ਐਲਾਨ ਹੋਇਆ ਯੁੱਧ ਨਸ਼ਿਆਂ ਵਿਰੁੱਧ, ਚੱਲਣ ਡਿਆ ਨਾ ਯੁੱਧ ਨਸ਼ਿਆਂ ਵਿਰੁੱਧ ਤੇ ਬੜੀ ਦੂਰ ਦੀ ਗੱਲ ਹੈ, ਤੁਹਾਡੇ ਕੋਲੋਂ ਚਾਈਨਾ ਡੋਰ ਨਹੀਂ ਬੰਦ ਕੀਤੀ ਗਈ। ਕੱਲ ਪੰਦਰਾਂ ਸਾਲਾਂ ਦਾ ਪੁੱਤ ਮਰ ਗਿਆ ਕਿਸੇ ਮਾਂ ਦਾ। ਵੇਖੀਆਂ ਅਖਬਾਰਾਂ ਤੁਸੀਂ, ਸੋਸ਼ਲ ਮੀਡੀਆ ਵੇਖਿਆ ਤੁਸੀਂ, ਫੇਸਬੁੱਕ ਵੇਖੀ ਤੁਸੀਂ, ਕਿੱਥੋਂ ਆਇਆ? ਸਾਡੇ ਦੇਸ਼ 'ਚ ਜਿਹੜਾ ਪੁਰਾਣਾ ਦਸਤੂਰ ਸੀ ਨਾ, ਮੁੱਠੀ ਗਰਮ ਤੋਂ ਅਫਸਰ ਨਰਮ ਆ। ਅਫਸਰ ਇਧਰੋਂ ਦੁਕਾਨ 'ਚ ਵੜਦਾ ਵਾ, ਉਹ ਗੱਲੇ ਦੇ ਥੱਲੇ ਰੁਪਈਏ ਪੰਜਾਹ ਫੜਾਉਂਦਾ ਤੇ ਨੰਦ ਲੈ ਕੇ ਘਰ ਨੂੰ ਆ ਜਾਂਦਾ। ਮਰ ਜੇ ਕਿਸੇ ਦਾ ਪੁੱਤ, ਉਹਨੂੰ ਕੀ ਲੱਗੇ? ਜਿਸ ਦੇਸ਼ ਅੰਦਰ ਤੁਸੀਂ ਇੱਕ ਡੋਰ ਨਹੀਂ ਮਾਮੂਲੀ ਬੰਦ ਕਰ ਸਕੇ, ਗੁੱਸਾ ਨਾ ਕਰਨ, ਚਿੱਟਾ ਦੇ ਇਹਨਾਂ ਦੀਆਂ ਗੱਡੀਆਂ 'ਚ ਵਿਕਦਾ ਫਿਰਦਾ, ਚਿੱਟਾ ਦੇ ਵਿਕਾਉਣ ਵਾਲਿਆਂ 'ਚ ਕਿੰਨੇ ਕਿੰਨੇ ਲੀਡਰਾਂ ਤੇ ਐਲੀਗੇਸ਼ਨ ਲੱਗੇ ਆ। ਇਹਨਾਂ ਹੀ ਪੰਜਾਬ ਦਾ ਭੱਠਾ ਬਹਾਇਆ, ਪੰਜਾਬ ਦਾ ਬੇੜਾ ਗਰਕ ਹੀ ਇਹਨਾਂ ਲੋਕਾਂ ਨੇ ਕੀਤਾ। ਇਹੋ ਜੀ ਯੁੱਧ ਨਸ਼ਿਆਂ ਵਿਰੁੱਧ ਜਿਨ੍ਹਾਂ ਨੂੰ ਝੰਡੀਆਂ ਫੜਾਈਆਂ, ਯੁੱਧ ਨਸ਼ੇ ਵਿਰੁੱਧ, ਅੱਧਿਓਂ ਜ਼ਿਆਦਾ ਤਮਾਕੂ ਲਾਉਣ ਵਾਲੇ ਵਿੱਚ ਉਹ ਆਪ ਮੂੰਹ ਭਰ ਕੇ ਤੁਰੇ ਚਾਨੀ ਖੈਨੀ ਦੇ ਨਾਲ, ਮੁੜ ਕੇ ਨਾਰੇ ਲਾਉਂਦਾ ਯੁੱਧ ਨਸ਼ਿਆਂ ਵਿਰੁੱਧ। ਇਦਾਂ ਨਹੀਂ ਹੈਗਾ, ਗੁੱਸਾ ਨਾ ਕਰਿਓ। ਜਿੱਥੇ ਨਸ਼ਾ ਵਿਕਦਾ ਜਿਹੜੇ ਪਿੰਡ 'ਚ, ਕੀ ਪਿੰਡ ਦੇ ਪੰਚ, ਸਰਪੰਚ, ਨੰਬਰਦਾਰ ਨੂੰ, ਇਲਾਕੇ ਦੇ ਐਸਐਚਓ ਨੂੰ, ਐਸਐਸਪੀ ਨੂੰ ਨਹੀਂ ਪਤਾ ਹੁੰਦਾ ਵੀ ਪਿੰਡ 'ਚ ਕਿਹੜਾ ਬੰਦਾ, ਕਿਹੜੇ ਮਹੱਲੇ ਦਾ ਬੰਦਾ ਕਿੰਨਾ ਚਿੱਟਾ ਨਸ਼ਾ ਵੇਚਦਾ ਜਾਂ ਕਿਹੜਾ ਨਸ਼ਾ ਨਹੀਂ ਪਤਾ ਹੁੰਦਾ ਭਲਾ? ਤੇ ਲੋਕਾਂ ਨੂੰ ਆ ਕੇ ਕਹਿਣਗੇ ਸਾਨੂੰ ਦੱਸੋ, ਤੁਸੀਂ ਤਨਖਾਹਾਂ ਕਾਹਦੀਆਂ ਚੁੱਕਣ ਡਏ ਜੇ ਲੋਕਾਂ ਨੇ ਤੁਹਾਨੂੰ ਦੱਸਣਾ, ਤੇ ਤੁਸੀਂ ਲੱਖ ਲੱਖ ਰੁਪਈਆ ਕਾਹਦਾ ਚੁੱਕਿਆ? ਇਸੇ ਤਰ੍ਹਾਂ ਜੇ ਮੰਨ ਜਾਵੇ ਅਫਸਰ ਵੀ ਮੈਨੂੰ ਨਹੀਂ ਪਤਾ ਕਿਹੜੀ ਦੁਕਾਨ ਦੇ ਉੱਤੇ ਚਾਈਨਾ ਡੋਰ ਵਿਕਦੀ ਆ ਨਹੀਂ ਵਿਕਦੀ, ਮੰਨੇ ਤੇ ਸਹੀ, ਉਹਨੂੰ ਸਾਰਾ ਪਤਾ ਕਿੱਥੋਂ ਆਉਂਦਾ, ਕਿੱਥੇ ਜਾਂਦਾ, ਕਿਹਦੇ ਕਿਹੜੀ ਦੁਕਾਨ ਤੇ ਕਿੰਨਾ ਵਿਕਣ ਡਿਆ। ਲੋਕਾਂ ਨੇ ਤੇ ਐਡਵਾਂਸ ਲੈ ਲੈ ਕੇ ਅਗਲੇ ਸਾਲ ਦਾ ਕੋਟਾ ਰੱਖ ਵੀ ਲਿਆ ਵਾ। ਪਰ ਉਸ ਮਾਂ ਨੂੰ ਪੁੱਛੋ ਜਿਸ ਮਾਂ ਦਾ ਪੁੱਤ ਮਰ ਗਿਆ, ਉਹਦੇ ਵੈਣ ਪਿਆ ਕਰਨਗੇ ਹਰ ਸਾਲ ਬਸੰਤ ਦੇ ਉੱਤੇ। ਜ਼ਿੰਮੇਵਾਰ ਕੌਣ ਹੈ? ਡਾਉਣ ਵਾਲਾ ਨਹੀਂ, ਜ਼ਿੰਮੇਵਾਰ ਆ ਵਿਕਾਉਣ ਵਾਲਾ, ਜ਼ਿੰਮੇਵਾਰ ਆ ਵੇਚਣ ਵਾਲਾ, ਜ਼ਿੰਮੇਵਾਰ ਆ ਸਾਡਾ ਸਾਰਾ ਪੁਲਿਸ ਤੰਤਰ, ਜ਼ਿੰਮੇਵਾਰ ਆ ਸਾਡੀਆਂ ਸਰਕਾਰਾਂ। ਕਤਲ ਗੁੱਡੀ ਡਾਉਣ ਵਾਲੇ ਤੇ ਵੇਚਣ ਵਾਲੇ ਤੇ ਨਹੀਂ, ਜਿਹਨੇ ਉਸ ਚੀਜ਼ ਨੂੰ ਬੜਾਵਾ ਦਿੱਤਾ ਉਸ ਇਲਾਕੇ 'ਚ। ਕਤਲ ਦਾ ਕੇਸ ਤੇ ਉਸ ਲੀਡਰ ਤੇ ਵੀ ਹੋਣਾ ਚਾਹੀਦਾ ਵਾ, ਉਸ ਵੱਡੇ ਅਫਸਰ ਤੇ ਵੀ ਓਨਾ ਹੀ ਕਤਲ ਦਾ ਕੇਸ ਪੈਣਾ ਚਾਹੀਦਾ ਵਾ ਜਿਹਨੂੰ ਪਤਾ ਸੀ ਮੇਰੇ ਇਲਾਕੇ 'ਚ ਗੰਦ ਵਿਕਦਾ ਪਿਆ ਤੇ ਮੈਂ ਮਾਂ ਦਾ ਪੁੱਤ ਖੋਹ ਲਿਆ। ਪਰ ਇੱਥੇ ਕਾਨੂੰਨ ਬਣਦਾ ਬਾਅਦ ਚ, ਤੋੜਨ ਵਾਲੇ ਪਹਿਲਾਂ ਆ ਜਾਂਦੇ ਆ, ਪਹਿਲਾਂ ਤੋੜਨ ਵਾਲੇ। ਕਾਨੂੰਨ ਨਵਾਂ ਬਣਨ ਦੀ ਦੇਰ ਆ, ਤੁਹਾਨੂੰ ਅਧਿਕਾਰੀਆਂ ਨੇ ਪਹਿਲਾਂ ਦੱਸ ਜਾਣਾ ਵੀ ਐਦਾਂ ਨਹੀਂ ਤੇ ਐਦਾਂ ਮਰੋੜ ਕੇ ਕੁੰਡੀ ਲਾ ਲਈ, ਐਦਾਂ ਕੰਮ ਸੈੱਟ ਹੋ ਜਾਂਦਾ। ਉਹ ਤਰੀਕਾ ਪਹਿਲਾਂ ਹੀ ਦੱਸ ਜਾਂਦੇ ਤੁਹਾਡੇ ਘਰ ਆ ਕੇ। ਮੁੱਠੀ ਗਰਮ ਤੋ ਅਫਸਰ ਨਰਮ।
ਉਹ ਅਫਸਰੀ ਗੁਰੂ ਨਾਨਕ ਨੇ ਕੀਤੀ ਆ ਸਿਰਫ ਦੁਨੀਆ ਦੇ ਉੱਤੇ। ਗੁਰੂ ਨਾਨਕ ਵਰਗਾ ਅਫਸਰ ਨਹੀਂ ਦੁਨੀਆ ਤੇ। ਤੁਸੀਂ ਆਖੋ ਗੁਰੂ ਨਾਨਕ ਅਫਸਰ ਸੀ, ਉਦਾਹਰਨ ਆ, ਬਾਪ ਰੂਪ ਆ। ਗੁਰੂ ਨਾਨਕ ਮੋਦੀ ਖਾਨੇ 'ਚ ਬੈਠਾ ਸੁਲਤਾਨਪੁਰ ਲੋਧੀ। ਹੁਣ ਉੱਥੇ ਗੁਰੂ ਨਾਨਕ ਕੋਈ ਹੱਟੀ ਨਹੀਂ ਚਲਾ ਰਿਹਾ। ਮੋਦੀ ਦਾ ਮਤਲਬ ਸਮਝੋ, ਫੂਡ ਸਪਲਾਈ ਮਹਿਕਮੇ ਦਾ ਸਭ ਤੋਂ ਵੱਡਾ ਅਫਸਰ ਆ ਗੁਰੂ ਨਾਨਕ। ਤੇ ਇੱਥੋਂ ਲੈ ਕੇ, ਤੁਹਾਡੇ ਏਰੀਏ ਤੋਂ ਲੈ ਕੇ ਆਓ ਅਣਵੰਡੇ ਪੰਜਾਬ ਤੱਕ ਲੋਕਾਂ ਦੇ ਘਰਾਂ 'ਚ ਅਨਾਜ ਪਹੁੰਚਾਉਣਾ ਗੁਰੂ ਨਾਨਕ ਦੀ ਜ਼ਿੰਮੇਵਾਰੀ ਆ। ਐਡਾ ਵੱਡਾ ਅਫਸਰ ਆ ਗੁਰੂ ਨਾਨਕ ਉਦੋਂ। ਤੇ ਜਿਹੜਾ ਆਪਾਂ ਕਹਿੰਦੇ ਨਾ ਬਾਬੇ ਨੇ ਤੇਰਾਂ ਤੇਰਾਂ ਕਰਕੇ ਵੇਚਿਆ, ਤੇਰਾਂ ਤੇਰਾਂ ਕਰਕੇ ਵੇਚਣ ਦਾ ਮਤਲਬ ਇਹ ਆ, ਜਿਹੜਾ ਆ ਗਿਆ ਉਹਨੇ ਸਾਰਿਆਂ ਨੂੰ ਇੱਕ ਨਿਗਾਹ ਨਾਲ ਵੇਖਿਆ, ਇੱਕ ਅੱਖ ਨਾਲ ਵੇਖਿਆ ਤੇ ਸਾਰਿਆਂ ਦੀ ਬਾਂਹ ਫੜੀ। ਆਹ ਸੀ ਅਫਸਰੀ। ਸਾਡੇ ਅਫਸਰੀ ਹੋਰ ਹਿਸਾਬ ਦੀ ਆ, ਮਾੜੇ ਬੰਦੇ ਦੀਆਂ ਚੱਪਲਾਂ ਕੱਸ ਜਾਂਦੀਆਂ। ਜਿਹਦੀ ਛਿੱਤਰ 'ਚ ਜ਼ੋਰ ਆ, ਜਿਹਦੀ ਡਾਂਗ 'ਚ ਜ਼ੋਰ ਆ, ਉਹ ਕੰਮ ਕਰਾ ਕੇ ਮਗਰੋਂ ਲਾ ਕੇ ਤੇ ਅੱਗੇ ਕਾ ਗਿਆ ਉਹ ਜਾਂਦਾ। ਅਸੀਂ ਇੱਥੇ ਖਲੋਤੇ ਆ, ਇੱਥੇ ਚੋਰ ਮੋਰੀਆਂ ਬਹੁਤ ਆ। ਇੱਕ ਉਦਾਹਰਨ ਦੇ ਕੇ ਤੁਹਾਨੂੰ ਮੈਂ ਅਕਾਲੀ ਬਾਬਾ ਫੂਲਾ ਸਿੰਘ ਦੀ ਇੱਕ ਅੰਤਮ ਵਾਰ ਦੇ ਦਰਸ਼ਨ ਕਰਾਉਣ ਲੱਗਾ। ਮੀਰਜ਼ਾਦੇ ਦੇ ਘਰ ਚੋਰੀ ਹੋ ਗਈ, ਮਰਾਸੀ ਦੇ ਘਰ ਚੋਰੀ ਹੋ ਗਈ। ਹੁਣ ਉਹ ਬੰਦੇ ਖੁੱਲ੍ਹ ਦਿਲੇ ਹੁੰਦੇ ਆ, ਬਾਦਸ਼ਾਹ ਹੁੰਦੇ ਦਿਲਾਂ ਦੇ। ਉਹਨਾਂ ਜਿਹੜੀ ਗੱਲ ਆਈ ਮੂੰਹ ਤੇ ਕਹਿ ਦੇਣੀ, ਪਰ ਕਹਿਣੀ ਵਿਅੰਗ ਨਾ। ਇਹ ਮੀਰਜ਼ਾਦਿਆਂ ਦੀ ਖੂਬੀ ਆ। ਹੁਣ ਮੀਰਜ਼ਾਦੇ ਦੇ ਘਰ ਹੋ ਗਈ ਚੋਰੀ, ਚੋਰ ਸਾਰਾ ਸਮਾਨ ਲੈ ਗਏ ਤੇ ਮੀਰਜ਼ਾਦਾ ਚਲ ਗਿਆ ਥਾਣੇ ਰਿਪੋਰਟ ਲਿਖਾਉਣ। ਇੱਕੋ ਬਾਟਾ ਬਚਿਆ, ਇੱਕੋ ਠੂਠਾ ਬਚਿਆ, ਛੱਡ ਕੇ ਚੋਰ ਤੇ ਉਹ ਲੈ ਕੇ ਤੁਰ ਪਿਆ। ਥਾਣੇਦਾਰ ਨੂੰ ਜਾ ਕੇ ਕਹਿੰਦਾ, ਥਾਣੇਦਾਰਾ ਚੋਰੀ ਹੋ ਗਈ ਹੈ। ਥਾਣੇਦਾਰ ਕਹਿੰਦਾ ਰਿਪੋਰਟ ਲਿਖਾ, ਕੀ ਕੀ ਲੈ ਗਏ? ਉਹ ਕਹਿੰਦਾ ਬੱਕਰੀ ਵੀ ਲੈ ਗਏ ਆ, ਭੇਡ ਵੀ ਲੈ ਗਏ ਆ, ਮੱਝ ਵੀ ਲੈ ਗਏ ਆ, ਖੇਸ ਵੀ ਲੈ ਗਏ ਆ, ਕੰਬਲ ਵੀ ਲੈ ਗਏ ਆ, ਬਾਲਟੀ ਵੀ ਲੈ ਗਏ ਆ, ਉਹ ਵੀ ਲੈ ਗਏ। ਤੇ ਠੂਠਾ ਅਗਲੇ ਬੰਨੇ ਕਰਕੇ ਆਂਦਾ ਆ ਵੀ ਲੈ ਗਏ ਆ। ਤੇ ਥਾਣੇਦਾਰ ਦਬਕਾ ਮਾਰ ਕੇ ਆਂਦਾ, ਮਜ਼ਾਕ ਕਰਦਾ, ਇਹ ਕਦੋਂ ਲੈ ਗਿਆ, ਇਹ ਤੇ ਤੇਰੇ ਹੱਥ 'ਚ ਆ। ਤੇ ਮੀਰਜ਼ਾਦਾ ਹੱਥ ਜੋੜ ਕੇ ਕਹਿੰਦਾ, ਅਫਸਰੋ ਰਿਪੋਰਟ ਲਿਖਾਉਣ ਦਾ ਤੁਹਾਨੂੰ ਵੀ ਤੇ ਕੁਝ ਨਾ ਕੁਝ ਦੇਣਾ ਪੈਣਾ, ਮੇਰੇ ਭਾ ਦਾ ਤੇ ਚੋਰੀ ਹੋ ਗਿਆ ਸਮਝੋ, ਇਹਨੂੰ ਉਸੇ ਖਾਤੇ 'ਚ ਹੀ ਲਿਖੋ, ਉਸੇ ਖਾਤੇ 'ਚ ਲਿਖੋ, ਮੇਰੇ ਭਾ ਦਾ ਲੈ ਕੇ ਆ। ਇੱਥੇ ਚੋਰ ਮੋਰੀਆਂ ਏਦਾਂ। ਕੌਮ ਦਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਪਹੁੰਚਿਆ ਮੁਲਤਾਨ ਦੀ ਜੰਗ 'ਚ। ਲੀਡਰੀ ਹੋਵੇ ਤੇ ਸ਼ੇਰੇ ਪੰਜਾਬ ਵਰਗੀ, ਜਥੇਦਾਰੀ ਹੋਵੇ ਤੇ ਅਕਾਲੀ ਬਾਬਾ ਫੂਲਾ ਸਿੰਘ ਵਰਗੀ। ਮੁਲਤਾਨ ਦੀ ਜੰਗ 'ਚ ਪਹੁੰਚਿਆ, ਭੰਗੀਆਂ ਵਾਲੀ ਤੋਪ ਚੱਲੀ, ਭੰਗੀਆਂ ਵਾਲੀ ਤੋਪ ਜਿਹੜੀ ਕਦੀ ਅਹਿਮਦ ਸ਼ਾਹ ਅਬਦਾਲੀ ਨੇ ਸਿੱਖਾਂ ਨੂੰ ਮਾਰਨ ਵਾਸਤੇ ਬਣਾਈ ਸੀ, ਤੇ ਭੰਗੀ ਸਰਦਾਰਾਂ ਨੇ ਮਾਰ-ਮਾਰ ਚਪੇੜਾਂ ਉਹਦੇ ਬੰਦਿਆਂ ਕੋਲੋਂ ਖੋਹ ਲਈ ਤੇ ਉਹਨੂੰ ਕਹਿੰਦੇ ਭੰਗੀਆਂ ਦੀ ਤੋਪ, ਅੱਜ ਲਾਹੌਰ ਪਈ ਆ। ਇਹ ਭੰਗੀਆਂ ਦੀ ਤੋਪ ਆਈ ਅਕਾਲੀ ਬਾਬਾ ਫੂਲਾ ਸਿੰਘ ਦੇ ਕੋਲ, ਜਿਹੜਾ ਕਿਲ੍ਹਾ ਛੇ ਮਹੀਨਿਆਂ ਤੋਂ ਖਲੋਤਾ ਸੀ। ਭੰਗੀਆਂ ਦੀ ਤੋਪ ਦੇ ਤਿੰਨ ਗੋਲੇ ਚੱਲੇ ਤੇ ਕੰਧਾਂ ਦੇ ਵਿੱਚ ਤਰੇੜ ਪੈ ਗਈ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ ਹੋਰ ਚਲਾਓ। ਤੋਪਚੀ ਨੇ ਸੁਨਾ ਘੱਲਿਆ, ਅਕਾਲੀ ਜੀ ਹੁਣ ਇਹ ਤੋਪ ਨਹੀਂ ਚੱਲ ਸਕਦੀ। ਕਹਿੰਦਾ ਕਿਉਂ? ਉਹ ਕਹਿੰਦਾ ਤੋਪ ਦਾ ਪਹੀਆ ਟੁੱਟ ਗਿਆ ਹੈ। ਤੋਪ ਵੱਡੀ ਆ, ਤੋਪ ਦਾ ਪਹੀਆ ਟੁੱਟ ਗਿਆ ਵਾ, ਤੋਪ ਅਨਬੈਲੈਂਸ ਹੋ ਕੇ ਧਰਤੀ ਤੇ ਡਿੱਗੀ ਆ। ਹੁਣ ਨਾ ਤੇ ਏਡੀ ਛੇਤੀ ਪਹੀਆ ਬਣਨਾ ਵਾ, ਨਾ ਇਹਦੀ ਕੋਈ ਰਿਪੇਅਰ ਹੋ ਸਕਦੀ ਆ। ਪਰ ਅਕਾਲੀ ਬਾਬਾ ਫੂਲਾ ਸਿੰਘ ਨੇ ਘੋੜੇ ਤੇ ਚੜ੍ਹੇ ਨੇ ਹੁਕਮ ਦੇ ਕੇ ਆਖਿਆ, ਤੋਪ ਤੇ ਚੱਲੂ ਪੁੱਤ ਇਹੋ ਹੀ, ਜਿੱਦਾਂ ਮਰਜ਼ੀ ਚਲਾਓ, ਹੋਰ ਦੂਜੀ ਆਪਸ਼ਨ ਹੀ ਕੋਈ ਨਹੀਂ ਤੁਹਾਡੇ ਵਾਸਤੇ। ਸਰਦਾਰਾਂ ਨੇ ਤੋਪਚੀ ਨੂੰ ਪੁੱਛਿਆ ਵੀ ਕੋਈ ਇੱਕ ਅੱਧਾ ਰਾਹ ਤੇ ਦੇ, ਤੋਪ ਚੱਲ ਸਕਦੀ ਆ? ਕਹਿੰਦਾ ਹਾਂ। ਇਸ ਤੋਪ ਦੇ ਪਹੀਏ ਥੱਲੇ ਕੋਈ ਬੰਦਾ ਆ ਕੇ ਮੋਢਾ ਦਵੇ, ਮੋਢਾ ਦੇ ਕੇ ਤੇ ਤੋਪ ਤਾਂ ਉੱਚੀ ਚੁੱਕ ਦੋ, ਮੈਂ ਗੋਲਾ ਚਲਾ ਦੂੰਗਾ, ਪਰ ਸ਼ਰਤ ਇਹ ਆ, ਇਸ ਤੋਪ ਦਾ ਜਿਹੜਾ ਪ੍ਰੈਸ਼ਰ ਆ, ਝਟਕਾ ਵਾ, ਉਹ ਥੱਲੇ ਬੈਠੇ ਬੰਦੇ ਕੋਲੋਂ ਜਰਿਆ ਨਹੀਂ ਜਾਣਾ, ਉਹਦੀ ਉਸੇ ਵੇਲੇ ਮੌਤ ਹੋਣੀ ਆ। ਪਤਾ ਨਹੀਂ ਗੋਲੇ ਪੰਜ ਚੱਲਣ ਕਿ ਪੰਜਾਹ ਚੱਲਣ, ਮੈਨੂੰ ਓਨੇ ਬੰਦੇ ਮਗਰ ਤਿਆਰ ਚਾਹੀਦੇ ਜਿਹੜੇ ਤੋਪ ਥੱਲੇ ਮੋਢਾ ਦਈ ਜਾਣ, ਮੈਂ ਗੋਲੇ ਚਲਾਈ ਜਾਊਂ ਤੇ ਮਰਦੇ ਜਾਣਗੇ ਤੇ ਪਾਸੇ ਕਰੀ ਜਾਵਾਂਗੇ। ਹੁਣ ਇੱਥੋਂ ਪਤਾ ਲੱਗੂ ਵੀ ਸਿੱਖਾਂ ਦੀ ਬਹਾਦਰੀ ਕੀ ਆ। ਹੁਣ ਜਿਹੜੀ ਗੱਲ ਮੈਂ ਤੁਹਾਨੂੰ ਅੱਗੇ ਸੁਣਾਉਣ ਲੱਗਾ, ਇਹ ਕਿਸੇ ਸਿੱਖ ਇਤਿਹਾਸਕਾਰ ਨੇ ਨਹੀਂ ਲਿਖੀ। ਇੱਕ ਮੁਸਲਮਾਨ ਇਤਿਹਾਸਕਾਰ ਹੋਇਆ ਵਾ ਗੁਲਾਮ ਜਲਾਨੀ, ਉਹ ਜੰਗ 'ਚ ਹੈਗਾ, ਉੱਥੇ ਹੈਗਾ ਵਾ, ਔਨ the spot ਆ, ਉੱਥੇ ਬੈਠਾ ਵਾ, ਉਹਨੇ ਲਿਖੀ ਆ। ਧਿਆਨ ਨਾਲ ਸੁਣਿਓ ਕੀ ਲਿਖਦਾ, ਤੁਹਾਨੂੰ ਪਤਾ ਲੱਗੂ ਵੀ ਤੁਸੀਂ ਕਿੰਨਾਂ ਦੇ ਧੀਆਂ ਤੇ ਪੁੱਤ ਬੈਠੇ ਹੋ, ਸਾਡੇ ਪੁਰਖੇ ਕਿੱਦਾਂ ਦੇ ਸੀ, ਸਾਡੇ ਪੁਰਖੇ ਆਪਣੀ ਮਿੱਟੀ ਨਾਲ ਵਫਾਦਾਰ ਕਿੰਨੇ ਸੀ। ਗੁਲਾਮ ਜਲਾਨੀ ਦੀ ਜ਼ਬਾਨੀ ਸੁਣੋ। ਉਹ ਕਹਿੰਦਾ ਵੀ ਮੈਂ ਜਾਸੂਸੀ ਕਰਨ ਵਾਸਤੇ ਕਿਲ੍ਹੇ ਚੋਂ ਬਾਹਰ ਆਇਆ ਤੇ ਮੈਨੂੰ ਪਤਾ ਲੱਗਾ ਕਿ ਭੰਗੀਆਂ ਵਾਲੀ ਤੋਪ ਦਾ ਪਹੀਆ ਟੁੱਟ ਗਿਆ ਤੇ ਮੈਂ ਉੱਥੇ ਗਿਆ ਜਿੱਥੇ ਤੋਪਚੀ ਖਲੋਤਾ ਸੀ। ਉੱਥੇ ਮੈਨੂੰ ਪਤਾ ਲੱਗਾ ਵੀ ਤੋਪ ਦੇ ਥੱਲੇ ਮੋਢਾ ਦੇਣਾ ਪੈਣਾ ਵਾ ਤੇ ਬੰਦਾ ਮਰਨਾ। ਗੁਲਾਮ ਜਲਾਨੀ ਕਹਿੰਦਾ ਮੇਰਾ ਹਾਸਾ ਨਿਕਲ ਗਿਆ।
ਹਾਸਾ ਇਸ ਕਰਕੇ ਨਿਕਲ ਗਿਆ ਵੀ ਸਿੱਖ ਕੌਮ ਦੀ ਪਰਖ ਹੀ ਹੋਣ ਹੋਣੀ ਆ। ਉਦਾਂ ਤੇ ਬੜਾ ਮੁੱਛਾਂ ਤੇ ਹੱਥ ਫੇਰ ਫੇਰ ਕੇ ਕਹਿੰਦੇ ਅਸੀਂ ਬੜੇ ਬਹਾਦਰ, ਅਸੀਂ ਬੜੇ ਯੋਧੇ। ਪੁੱਤ ਪਤਾ ਤੇ ਹੁਣ ਲੱਗਣਾ ਜਦੋਂ ਤੋਪ ਦੇ ਥੱਲੇ ਮੋਢਾ ਦਿੱਤਾ ਤੇ ਜਾਨ ਵੀ ਨਿਕਲੀ ਤੇ ਗੋਲਾ ਵੀ ਚੱਲਿਆ, ਤੁਹਾਡੇ ਚੋਂ ਕਿੰਨੇ ਬੰਦੇ ਨਿੱਤਰਦੇ। ਕਹਿੰਦਾ ਮੈਨੂੰ ਪੱਕਾ ਹੈ ਵੀ ਇਹਨਾਂ ਨੇ ਧੱਕਾ ਮੁੱਕੀ ਹੋਣਾ, ਇਹਨਾਂ ਨੇ ਲੜਨਾ ਇੱਕ ਵਾਰੀ। ਸਿਆਣੇ ਬੈਠੇ ਹੋ, ਬੰਦੇ ਦੀ ਪਰਖ ਹੀ ਉਦੋਂ ਹੁੰਦੀ ਹੈ ਜਦੋਂ ਕੰਮ ਵਿਗੜ ਜੇ ਸਾਰਾ। ਹੁਣ ਆਹ ਏਡਾ ਵੱਡਾ ਸਮਾਗਮ ਤੁਸੀਂ ਰੱਖ ਕੇ ਬੈਠੇ ਜੇ, ਸੌ ਊਣਤਾਈਆਂ ਰਹਿ ਜਾਂਦੀਆਂ ਕੰਮਾਂ 'ਚ, ਪਰ ਇੱਥੇ ਪਰਖ ਉਹਨਾਂ ਬੰਦਿਆਂ ਦੀ ਹੋਣੀ ਆ ਜਿਹੜੇ ਐਂਡ ਤੱਕ ਸਟੈਂਡ ਰਹਾਂਗੇ। ਹੋ ਸਕਦਾ ਮੇਰੇ ਵਰਗੇ ਬਹੁਤੇ ਬਾਹਾਂ ਟੰਗ ਕੇ ਅੱਗੇ ਅੱਗੇ ਤੁਰੇ ਫਿਰਦੇ ਹੋਣ। ਇੱਕ ਬਾਹਾਂ ਟੰਗਣ ਵਾਲੇ ਮਹਿਕਮੇ ਤੋਂ ਜ਼ਿੰਦਗੀ 'ਚ ਬਚ ਕੇ ਰਹੋ। ਇਹ ਤੁਹਾਡੇ ਮੇਲਿਆਂ 'ਚ ਵੀ ਹੁੰਦਾ ਜੇ, ਤੁਹਾਡੇ ਪਿੰਡਾਂ 'ਚ ਵੀ ਹੁੰਦਾ ਜੇ, ਤੁਹਾਡੇ ਸਮਾਗਮਾਂ 'ਚ ਵੀ ਹੁੰਦਾ ਜੇ। ਇਹ ਕਦੀ ਸਿਰ ਜੋੜ ਕੇ ਨਹੀਂ ਜੇ ਲੋਕਾਂ ਬਾਹਾਂ ਨਾਲ ਇੱਥੋਂ ਤੱਕ ਟੰਗ ਲੈਣੀਆਂ, ਤੇ ਜਦੋਂ ਲੋੜ ਪਈ ਤੇ ਗਲੀ ਸਭ ਤੋਂ ਪਹਿਲਾਂ ਲੱਭਣੀ ਵੀ ਭੱਜਣ ਨੂੰ ਰਾਹ ਕਿਹੜੇ ਬੰਨੇ ਆ। ਭੋਲੇ ਬੰਦੇ ਮਾਰੇ ਜਾਂਦੇ ਬਾਹਾਂ ਟੰਗਣ ਵਾਲਿਆਂ ਦੇ ਮਗਰ ਲੱਗ ਕੇ। ਹੁਣ ਗੁਲਾਮ ਜਲਾਨੀ ਦੀ ਸੁਣੋ, ਉਹ ਕਹਿੰਦਾ ਮੈਨੂੰ ਬੜਾ ਚਾਅ ਚੜਿਆ ਵੀ ਹੁਣ ਸਰਦਾਰਾਂ ਨੇ ਲੜਨਾ ਹੀ ਇੱਕ ਦੂਜੇ ਨਾਲ। ਭੰਗ ਦੇ ਪਹਾੜੇ ਤੋਪ ਥੱਲੇ ਮੋਢਾ ਡਾਉਣਾ ਕੋਈ ਸੌਖੀ ਗੱਲ ਆ? ਕਹਿੰਦਾ ਮੈਂ ਉੱਥੇ ਆਇਆ ਜਿੱਥੇ ਸਰਦਾਰ ਖਲੋਤੇ ਤੇ ਸਰਦਾਰ ਵਾਕਈ ਧੱਕਾ ਮੁੱਕੀ ਹੋਣ ਡਏ ਇੱਕ ਦੂਜੇ ਨਾਲ, ਧੱਕਾ ਮੁੱਕੀ। ਗੁਲਾਮ ਜਲਾਨੀ ਕਹਿੰਦਾ ਮੈਂ ਪੁੱਛਿਆ ਵੀ ਲੜਦੇ ਕਿਉਂ ਜੀ? ਉਹ ਕਹਿੰਦੇ ਵੀ ਤੋਪ ਦਾ ਪਹੀਆ ਟੁੱਟ ਗਿਆ ਵਾ, ਤੋਪ ਦੇ ਥੱਲੇ ਮੋਢਾ ਦੇਣਾ ਵਾ। ਕਹਿੰਦਾ ਮੈਂ ਸੋਚਿਆ ਤੇ ਪੁੱਛ ਲਿਆ ਵੀ ਲੜਦੇ ਤਦ ਜੇ, ਤੂੰ ਕਹਿੰਦਾ ਨਾ ਤੂੰ ਪਹਿਲਾਂ ਜਾ, ਤੂੰ ਕਹਿੰਦਾ ਨਾ ਤੂੰ ਪਹਿਲਾਂ ਜਾ। ਗੁਲਾਮ ਜਲਾਨੀ ਨੂੰ ਪੜ੍ਹ ਕੇ ਵੇਖ ਲਿਓ। ਕਹਿੰਦਾ ਮੇਰੀ ਹੈਰਾਨੀ ਦੀ ਹੱਦ ਕੋਈ ਨਾ ਰਹੀ, ਸਿੱਖ ਧੱਕਾ ਮੁੱਕੀ ਇਸ ਕਰਕੇ ਹੋ ਰਹੇ ਆ। ਉਹ ਕਹਿੰਦਾ ਪਹਿਲਾਂ ਮੈਂ ਜਾਣਾ ਵਾ, ਉਹ ਕਹਿੰਦਾ ਪਹਿਲਾਂ ਮੈਂ ਜਾਣਾ ਵਾ, ਤੀਜਾ ਕਹਿੰਦਾ ਪਹਿਲਾਂ ਮੈਂ ਜਾਣਾ ਵਾ। ਮਰਨ ਦਾ ਚਾਅ ਇੰਨਾ ਚੜਿਆ ਵਾ ਪੰਜਾਬ ਵਾਸਤੇ, ਭੱਜ ਭੱਜ ਕੇ ਤੋਪ ਦੇ ਥੱਲੇ ਮੋਢਾ ਦੇਣ ਵਾਸਤੇ ਆਪਣੀ ਵਾਰੀ ਉਡੀਕ ਰਿਹਾ। ਕਹਿੰਦਾ ਮੈਂ ਅੱਖਾਂ ਨਾਲ ਵੇਖੇ ਬੰਦੇ। ਕਹਿੰਦਾ ਮੈਂ ਕੰਨਾਂ ਨੂੰ ਹੱਥ ਲਾ ਕੇ ਆਖਿਆ ਯਾ ਅੱਲਾ, ਇਹ ਸਰਦਾਰ ਕਿਸ ਮਿੱਟੀ ਦੇ ਬਣੇ ਆ, ਜਿੰਨਾ ਚਿਰ ਸਰਦਾਰਾਂ 'ਚ ਆਹ ਜਜ਼ਬਾ ਰਵੇਗਾ ਦੁਨੀਆ ਤੇ ਹਾਰ ਨਹੀਂ ਸਕਦੇ। ਹੁਣ ਇਹ ਜਜ਼ਬਾ ਹੈਗਾ ਭਲਾ ਸਾਡੇ 'ਚ, ਪਹਿਲਾਂ ਮਰਨ ਵਾਲਾ। ਹੁਣ ਦੂਜਾ ਮਰਵਾ ਦਈਏ, ਸੌ ਵਾਰੀ ਮਰਵਾ ਦਈਏ, ਆਪ ਦੇ ਸੇਫ ਜਗ੍ਹਾ ਲੱਭੀ ਦੀ।
ਖੰਡਾ ਜਦੋਂ ਮੈਦਾਨ ਦੇ ਵਿੱਚ ਖੜਕੇ, ਸੀਸ ਤਲੀ ਤੇ ਸੂਰਮੇ ਧਰਨ ਵਿਰਲੇ, ਆਉਂਦਾ ਵੇਖ ਕੇ ਹੋਰ ਬਗਾਨਿਆਂ ਦਾ, ਫੱਟ ਛਾਤੀ ਤੇ ਸੂਰਮੇ ਜਰਨ ਵਿਰਲੇ।
ਵਾਹ ਵਾਹ।
ਹੋ ਬਹੁਤੇ ਕੰਬਦੇ ਵੇਖ ਕੇ ਮੌਤ ਤਾਈਂ, ਥਾਂ ਕਿਸੇ ਦੀ ਥਾਂ ਤੇ ਮਰਨ ਵਿਰਲੇ। ਦਰਿਆ ਲੰਘਣਾ ਸਿੱਖੀ ਦਾ ਬੜਾ ਔਖਾ, ਕਫਨ ਬੰਨ ਕੇ ਮੌਤ ਦਾ ਤਰਨ ਵਿਰਲੇ। ਕਫਨ ਬੰਨ ਕੇ ਮੌਤ ਦਾ ਤਰਨ ਵਿਰਲੇ।
ਸ਼ਾਇਦ ਸਾਡੇ ਪੁਰਾਣੇ ਬਜ਼ੁਰਗਾਂ ਦੀ ਚੜ੍ਹਦੀ ਕਲਾ ਇਸ ਕਰਕੇ ਸੀ ਕਿਉਂਕਿ ਉੱਥੇ ਹਰ ਬੰਦਾ ਹੀ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦਾ ਸੀ।